ਲਓ ਜੀ, ਰਾਹਤ ਦਾ ਸਮਾਂ ਆ ਗਿਆ। ਕਹਿੰਦੇ ਉਸ ਮਾਲਕ ਨੇ ਲੋਕਾਂ ਤੇ ਕਿਰਪਾ ਕਰਤੀ। ਗਰਮੀ ਅੱਜ ਜਿਹੜੀ ਅੱਜ ਟੈਂਪਰੇਚਰ ਦਾ ਉਹ ਐਨ ਹਾਫ ਸੈਂਚਰੀ ਪਹੁੰਚਿਆ ਹੋਇਆ ਸੀ। ਸੋ ਅੱਜ ਲੋਕ ਰਾਹਤ ਦੀ ਸਾਂਸ ਲੈਣਗੇ। ਅੱਜ ਤੁਸੀਂ ਦੇਖ ਸਕਦੇ ਕਿ ਬਰਸਾਤ ਨੇ ਦਸਤਕ ਦੇ ਦਿੱਤੀ ਅੱਜ ਆਪਣੀ ਪਹਿਲੀ। ਸੋ ਦੇਖਦੇ ਹਾਂ ਕਿ ਪ੍ਰਮਾਤਮਾ ਕਿੰਨੀ ਕਿਰਪਾ ਕਰਦਾ, ਕਿੰਨੀ ਬਰਸਾਤ ਪੈਂਦੀ ਹੈ, ਕੀ ਹੁੰਦਾ। ਸੋ ਅੱਜ ਥੋੜ੍ਹਾ ਜਿਹਾ ਠੰਡੀ ਠੰਡੀ ਹਵਾ ਜਿਹੜੀ ਆਉਣੀ ਸ਼ੁਰੂ ਹੋ ਚੁੱਕੀ ਆ। ਤੇ ਦੂਜਾ ਇਹ ਜਿਹੜਾ ਜਾਮ ਲੱਗਦਾ, ਇਹ ਐਨ ਐਚ ਆਈ ਵੱਲੋਂ ਜਿਹੜੇ ਬ੍ਰੇਕਰ ਬਣਾਏ ਗਏ ਆ, ਬ੍ਰੇਕਰਾਂ ਕਰਕੇ ਜਿਹੜਾ ਇੱਥੇ ਜਾਮ ਲੱਗਣਾ ਸ਼ੁਰੂ ਹੋ ਗਿਆ, ਕਿਉਂਕਿ ਇੱਕ ਮੋੜ ਹੈ, ਮੋੜ ਕਰਕੇ ਜਗ੍ਹਾ ਘੱਟ ਆ ਉਰੇ। ਇਹ ਜਿਹੜਾ ਗੁਲਿਸਤਾਨ ਨਾਲ ਇਹ ਜਿਹੜਾ ਪੈਲਸ ਪੈਂਦਾ, ਇਹ ਪੈਲਸ ਦੀ ਜਗ੍ਹਾ ਇਹ ਗੌਰਮੈਂਟ ਵੱਲੋਂ ਖਾਲੀ ਕਰਾਈ ਗਈ ਜਿਹੜੀ ਰੋਡ ਦੇ ਨਾਲ ਦੀ ਜਗ੍ਹਾ, ਪਰ ਇਹਦਾ ਰੌਲਾ ਜਿਹੜਾ ਪੈ ਰਿਹਾ। ਸੋ ਅੱਗੇ ਇਹ ਮੋੜ ਹੋਣੇ ਕਰਕੇ ਜਾਮ ਕਾਫੀ ਲੱਗਦਾ। ਦੂਜਾ ਸਿੰਘਪੁਰੇ ਦਾ ਕੱਟ ਆ ਜਿਹੜਾ, ਸਿੰਘਪੁਰੇ ਦਾ ਕੱਟ ਤੁਸੀਂ ਦੇਖ ਸਕਦੇ ਕਿ ਸਿੰਘਪੁਰੇ ਦਾ ਕੱਟ ਹੈ ਜਿਹੜਾ, ਇਸ ਕੱਟ ਤੇ ਇੱਕ ਤਾਂ ਸਿੰਘਪੁਰੇ ਤੋਂ ਲੋਕ ਆਉਂਦੇ ਆ, ਦੂਜੇ ਪਾਸੇ ਨਗਲੇ ਸਾਈਡ ਤੋਂ ਆਉਂਦੇ ਆ। ਇੱਥੇ ਜਾਮ ਦੀ ਸਥਿਤੀ ਹਰਦਮ ਬਣੀ ਰਹਿੰਦੀ ਹੈ ਤਕਰੀਬਨ ਤਕਰੀਬਨ, ਕਿਉਂਕਿ ਮੁਲਾਜ਼ਮ ਜ਼ੀਰਕਪੁਰ ਘੱਟ ਹੋਣੇ ਕਰਕੇ, ਟ੍ਰੈਫਿਕ ਮੁਲਾਜ਼ਮ ਘੱਟ ਹੋਣੇ ਕਰਕੇ ਇਸ ਜਗ੍ਹਾ ਤੇ ਜਾਮ ਬਹੁਤ ਜ਼ਿਆਦਾ ਲੱਗਣ ਲੱਗ ਗਿਆ। ਸੋ ਦੇਖਦੇ ਹਾਂ ਅੱਗੇ ਕਿ ਜਿਹੜੀ ਨਵੀਂ ਹੁਣ ਟ੍ਰੈਫਿਕ ਦੀ ਜਿਹੜੀ ਟੀਮ ਆਈ ਹੈ ਨਵੀਂ, ਪੁਰਾਣੀ ਤਾਂ ਜੀਰਕਪੁਰ ਤੋਂ ਜਾ ਚੁੱਕੀ ਟੀਮ, ਨਵੀਂ ਜਿਹੜੀ ਟ੍ਰੈਫਿਕ ਦੀ ਟੀਮ ਆਈ ਆ ਉਹ ਦੇਖੋ ਕੀ ਕਰਦੀ ਹੈ। ਸੋ ਦੇਖਦੇ ਹਾਂ ਅੱਗੇ ਕਿ ਜਿਹੜੇ ਨਵੇਂ ਮੁਲਾਜ਼ਮ ਆਏ ਆ। ਸੋ thank you ਬਹੁਤ ਬਹੁਤ।